ਉਸ ਤੋਂ ਬਾਅਦ ਆਹ ਸੰਘਰਸ਼ ਚੱਲ ਪਿਆ। ਸੰਘਰਸ਼ ਦੇ ਵਿੱਚ ਵੀ 13 ਮਹੀਨੇ ਇਹ ਸਾਰੇ ਪਿੰਡਾਂ ਨੇ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ। ਬਾਅਦ 2023 ਦੇ ਵਿੱਚ ਫਿਰ ਬੰਨ੍ਹ ਟੁੱਟ ਗਏ, ਫਿਰ ਲੰਗਰ ਦੀ ਸੇਵਾ ਆਈ, ਫਿਰ ਇਹਨਾਂ ਪਿੰਡਾਂ ਨੇ ਬਹੁਤ ਸੇਵਾ ਕੀਤੀ। ਅੱਜ ਵੀ ਇਹ ਪਿੰਡ ਹਾਂਸਪੁਰ ਤੋਂ ਬਲਦੇਵ ਸਿੰਘ ਜੀ ਕੰਦੋਵਾਲੀਆ ਔਰ ਸਾਰਾ ਪਿੰਡ ਹਾਂਸਪੁਰ ਜਿੰਨਾ ਹੀ ਆ। ਬਾਬਾ ਕਸ਼ਮੀਰ ਸਿੰਘ, ਬਾਬਾ ਸਿਕੰਦਰ ਸਿੰਘ ਜੀ ਭੂਰੀ ਵਾਲੇ ਅਤੇ ਗੁਰਦੁਆਰਾ ਸੰਤ ਮੰਡਲ ਆਲੂਪੁਰ ਵੱਲੋਂ ਇਹ ਕਣਕ ਦੀ ਸੇਵਾ ਲੈ ਕੇ ਪਹੁੰਚੇ ਨੇ। ਸੋ ਅਸੀਂ ਇਹਨਾਂ ਦੇ ਬੜੇ ਹੀ ਧੰਨਵਾਦੀ ਹਾਂ। ਪਹਿਲਾਂ ਵੀ ਇਹ ਹਾਂਸਪੁਰ ਵਾਲਿਆਂ ਨੇ ਸਾਡਾ ਬੜਾ ਸਾਥ ਦਿੱਤਾ, ਸ਼ੁਰੂ ਤੋਂ ਹੀ ਜਿਉਂ ਸੇਵਾ ਚੱਲਦੀਆਂ ਆ ਰਹੀਆਂ ਔਰ ਹੁਣ ਵੀ ਦੇ ਰਹੇ ਨੇ ਸਾਥ, ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਜਿਹੜਾ ਇਹਨਾਂ ਸੰਘਰਸ਼ ਨਿਭਾਇਆ। ਚੱਲੀਆਂ, ਲੋਕਡਾਊਨ ਆਇਆ, ਸਰਦੂਲਗੜ੍ਹ ਲੰਗਰ ਚੱਲਿਆ, ਸਾਰੇ ਪਿੰਡਾਂ 'ਚ ਇਲਾਕੇ ਦੀ ਸੰਗਤ ਨੇ ਬੜੀ ਸੇਵਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਭੂਰੀ ਵਾਲੇ ਸ੍ਰੀ ਅੰਮ੍ਰਿਤਸਰ ਸਾਹਿਬ, ਜਥੇਦਾਰ ਬਾਬਾ ਕਸ਼ਮੀਰ ਸਿੰਘ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਅਤੇ ਗੁਰਦੁਆਰਾ ਸੰਤ ਮੰਡਲ ਆਲੂਪੁਰ ਵੱਲੋਂ, ਜਿਵੇਂ ਕਿ ਪਿੱਛੇ ਵੀ ਬੜੀਆਂ ਬੜੀਆਂ ਵੱਡੀਆਂ ਸੇਵਾਵਾਂ ਚੱਲੀਆਂ, ਲੋਕਡਾਊਨ ਆਇਆ, ਸਰਦੂਲਗੜ੍ਹ ਲੰਗਰ ਚੱਲਿਆ, ਸਾਰੇ ਪਿੰਡਾਂ 'ਚ ਇਲਾਕੇ ਦੀ ਸੰਗਤ ਨੇ ਬੜੀ ਸੇਵਾ ਕੀਤੀ। ਉਸ ਤੋਂ ਬਾਅਦ ਆਹ ਸੰਘਰਸ਼ ਚੱਲ ਪਿਆ। ਸੰਘਰਸ਼ ਦੇ ਵਿੱਚ ਵੀ 13 ਮਹੀਨੇ ਇਹ ਸਾਰੇ ਪਿੰਡਾਂ ਨੇ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ ਅਤੇ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਜਿਹੜਾ ਇਹਨਾਂ ਸੰਘਰਸ਼ ਨਿਭਾਇਆ। ਉਸ ਤੋਂ ਬਾਅਦ 2023 ਦੇ ਵਿੱਚ ਫਿਰ ਬੰਨ੍ਹ ਟੁੱਟ ਗਏ, ਫਿਰ ਲੰਗਰ ਦੀ ਸੇਵਾ ਆਈ, ਫਿਰ ਇਹਨਾਂ ਪਿੰਡਾਂ ਨੇ ਬਹੁਤ ਸੇਵਾ ਕੀਤੀ। ਅੱਜ ਵੀ ਇਹ ਪਿੰਡ ਹਾਂਸਪੁਰ ਤੋਂ ਬਲਦੇਵ ਸਿੰਘ ਜੀ ਕੰਦੋਵਾਲੀਆ ਔਰ ਸਾਰਾ ਪਿੰਡ ਹਾਂਸਪੁਰ ਜਿੰਨਾ ਹੀ ਆ, ਟੋਟਲ A to Z, ਸਾਰਿਆਂ ਨੇ ਰਲ ਮਿਲ ਕੇ ਜਿਹੜੀ ਇਹ ਘੱਗਰ ਉਧਰ ਜਲ ਆਇਆ, ਇੱਧਰ ਸੁਲਤਾਨਪੁਰ ਲੋਧੀ ਜਾਂ ਰਮਦਾਸ, ਅਜਨਾਲਾ, ਡੇਰਾ ਬਾਬਾ ਨਾਨਕ, ਸਾਰੇ ਜਿੰਨਾ ਹੜ੍ਹ ਪੀੜਤਾਂ ਵਾਸਤੇ ਇਹ ਉੱਥੇ ਮਾਇਆ ਦੀ ਉਗਰਾਹੀ ਕਰ ਰਹੇ ਆ। ਸੋ ਮੈਂ ਬੜਾ ਵਡਭਾਗੀ ਸਮਝਦਾ ਇਹਨਾਂ ਨੂੰ ਕਿ ਜਿਹੜੇ ਉਹਨਾਂ ਵਾਸਤੇ ਉਗਰਾਹੀ ਕਰ ਰਹੇ। ਇਹਨਾਂ ਨੂੰ ਇਹ ਵੀ ਆਖਿਆ ਵੀ ਉਦੋਂ ਜਾਇਓ ਜਦੋਂ ਉੱਥੇ ਪਾਣੀ ਜਿਹੜਾ ਲੱਥ ਜੂਗਾ। ਹੁਣ ਇਹਨਾਂ ਨੇ ਕੀ ਕੀਤਾ ਵੀ ਪੈਸੇ ਸਾਰੇ ਜਿੰਨੇ ਆ ਆਪਣੇ ਜਮ੍ਹਾਂ ਕਰਾ ਲਏ ਬੈਂਕ ਦੇ ਵਿੱਚ, ਸਾਰੇ ਪਿੰਡਾਂ ਨੇ, ਜਿੰਨਾ ਇੱਥੋਂ ਇਲਾਕਾ ਆਪਣਾ ਹਰਿਆਣਾ ਨਾਲ ਲੱਗਦਾ ਲੱਗਦਾ ਜਾਂ ਇਹ ਪਿੰਡ ਪੰਜਾਬ ਦੇ ਨੇ। ਸੋ ਇਹ ਮੈਂ ਬੜਾ ਚੰਗਾ ਸਮਝਦਾ ਵੀ ਇਹਨਾਂ ਨੇ ਪੈਸੇ ਜਮ੍ਹਾਂ ਕਰਾ ਲਏ, ਜਦੋਂ ਉੱਥੇ ਕਿਸਾਨਾਂ ਨੂੰ ਜ਼ਰੂਰਤ ਪਊਗੀ ਤੇ ਉੱਥੇ ਜਾ ਕੇ ਇਹ ਆਪਣੀ ਹੱਥੀਂ ਜਿਹੜਾ ਵੀ ਕਿਸੇ ਨੂੰ ਕੋਈ ਚੀਜ਼ ਚਾਹੀਦੀ ਹੈ, ਜਿਵੇਂ ਕਿਸੇ ਨੂੰ ਫਰਿੱਜ ਚਾਹੀਦੀ ਜਾਂ ਕਿਸੇ ਦਾ ਮਾਲ ਡੰਗਰ ਰੁੜ ਗਿਆ, ਮੱਝ ਚਾਹੀਦੀ, ਜਾਂ ਕਿਸੇ ਦਾ ਟਰੈਕਟਰ ਦੱਬਿਆ ਗਿਆ ਵਿੱਚ ਜਾਂ ਰੁੜ ਗਿਆ ਜਾਂ ਕਿਸ ਤਰ੍ਹਾਂ ਵੀ ਖਰਾਬ ਵੀ ਹੋ ਗਿਆ, ਇਹ ਸਾਰੇ ਜਾ ਕੇ ਉੱਥੇ ਸੰਗਤਾਂ ਤੇ ਇਹ ਜਾ ਕੇ ਉੱਥੇ ਉਹਨਾਂ ਦੀ ਜਿਹੜੀ ਆ ਉਹ ਮਦਦ ਕਰਨਗੀਆਂ। ਸੋ ਅੱਜ ਪਿੰਡ ਹਾਂਸਪੁਰ ਦੀ ਸੰਗਤ ਸਾਡੇ ਕੋਲ ਪਹੁੰਚੀ ਆ। ਅਸੀਂ ਇਹਨਾਂ ਦੇ ਪਿੰਡ ਹਾਂਸਪੁਰ ਵਾਲੇ ਸਾਡੇ ਕੋਲ ਕਣਕ ਦੀ ਸੇਵਾ ਲੈ ਕੇ ਪਹੁੰਚੇ ਨੇ। ਸੋ ਅਸੀਂ ਇਹਨਾਂ ਦੇ ਬੜੇ ਹੀ ਧੰਨਵਾਦੀ ਹਾਂ। ਪਹਿਲਾਂ ਵੀ ਇਹ ਹਾਂਸਪੁਰ ਵਾਲਿਆਂ ਨੇ ਸਾਡਾ ਬੜਾ ਸਾਥ ਦਿੱਤਾ ਸ਼ੁਰੂ ਤੋਂ ਹੀ, ਜਿਉਂ ਸੇਵਾ ਚੱਲਦੀਆਂ ਆ ਰਹੀਆਂ ਔਰ ਹੁਣ ਵੀ ਦੇ ਰਹੇ ਨੇ ਸਾਥ। ਸੋ ਮੈਂ ਸਾਰੇ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਕਿ ਵੱਧ ਤੋਂ ਵੱਧ ਇਹ ਜਿਹੜੀਆਂ ਸੇਵਾ ਕਰੋ ਔਰ ਉੱਥੇ ਲੈ ਕੇ ਜਾਓ ਆਪ ਪੈਸੇ, ਆਪ ਜਾ ਕੇ ਹੱਥੀਂ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕੇ ਦੇ ਲੋਕਾਂ ਨੂੰ ਇਹੋ ਅਪੀਲ ਕਰਦੇ ਹਾਂ ਕਿ ਬੰਨਾਂ ਤੇ ਵੱਧ ਤੋਂ ਵੱਧ, ਜਿਵੇਂ ਪਹਿਲਾਂ ਵੀ ਮੈਂ ਵੇਖ ਰਿਹਾ ਆਲੂਪੁਰ ਦੀ ਸੰਗਤ, ਸਰਦੂਲਗੜ੍ਹ ਦੀ ਸੰਗਤ, ਫੂਸ ਮੰਡੀ ਦੀ ਸੰਗਤ, ਭੱਲਣਵਾੜੇ ਦੀ ਸੰਗਤ, ਇਹ ਸਾਰੇ ਜਿੰਨੇ ਪਿੰਡ ਨੇ, ਛੋਟੇ ਝੰਡੇ ਦੀ ਸੰਗਤ, ਪਨਿਹਾਰੀ ਦੀ ਸੰਗਤ, ਇਹ ਸਾਰੀਆਂ ਸੰਗਤਾਂ ਬੰਨਾਂ ਤੇ ਲੱਗੀਆਂ ਹੋਈਆਂ, ਮਿੱਟੀ ਪਾ ਰਹੀਆਂ, ਤਗੜੇ ਬੰਨ ਕਰ ਰਹੀਆਂ। ਵੱਧ ਤੋਂ ਵੱਧ ਮੈਂ ਕਿਹਾ ਵੀ ਬੰਨਾਂ ਦਾ ਧਿਆਨ ਰੱਖੋ। ਬਾਕੀ ਦੇ ਅੱਗੇ ਅਕਾਲ ਪੁਰਖ ਦੇ ਵੱਸ ਆ, ਜੋ ਪਰਮੇਸ਼ਰ ਨੇ ਕਰਨਾ, ਅਕਾਲ ਪੁਰਖ ਨੇ, ਉਹ ਕਰਕੇ ਹੀ ਰਹਿਣਾ। ਪਰ ਫਿਰ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਬੰਨਾਂ ਤੇ ਵੱਧ ਤੋਂ ਵੱਧ ਮਿੱਟੀ ਪਾਈਏ, ਮਿਹਨਤ ਕਰੀਏ, ਫਲ ਤੇ ਪ੍ਰਮਾਤਮਾ ਨੇ ਦੇਣਾ। ਇਸ ਕਰਕੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਉਪਦੇਸ਼ ਆ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਹ ਸਾਨੂੰ ਮਹਾਰਾਜ ਨੇ ਉਪਦੇਸ਼ ਦਿੱਤਾ ਵੀ ਨਾਮ ਵੀ ਜਪੋ ਤੇ ਲੰਗਰ ਵੀ ਛਕਾਓ ਸੰਗਤ ਦੇ ਵਿੱਚ। ਜੇ ਤੁਹਾਡੇ ਕੋਲ ਪੰਜ ਫੁਲਕੇ ਤੇ ਇੱਕ ਆਪ ਖਾ ਲਓ, ਚਾਰ ਫੁਲਕੇ ਸੰਗਤ ਦੇ ਵਿੱਚ ਵੰਡ ਦਿਓ। ਸੋ ਇਹ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬਾਬਾ ਜੀ, ਜਿਸ ਤਰ੍ਹਾਂ ਲਗਾਤਾਰ ਤੁਹਾਡੀਆਂ ਸੇਵਾਵਾਂ ਜਾਰੀ ਹੈ, ਕੁਛ ਨਾਲੀ ਦੇ ਵਿੱਚ ਪਾਣੀ ਘਟਣ ਦੀ ਸੰਭਾਵਨਾ ਹੋਈ ਹੈ?
ਨਾਲੀ ਘਟਣ ਦੀ ਕੋਈ ਸੰਭਾਵਨਾ ਨਹੀਂ ਅਜੇ। ਪਾਣੀ ਪਿੱਛੇ ਹੀ ਸ਼ਤਰਾਣੇ ਜਿਹੜਾ ਪੁਲ ਵੱਜ ਰਿਹਾ, ਉੱਥੋਂ ਅਸੀਂ ਰੋਜ਼ ਪੁੱਛਦੇ ਰਹਿੰਦੇ ਫੋਨ ਕਰਕੇ ਆਪਣੇ ਜਥੇਦਾਰਾਂ ਨੂੰ। ਅੱਜ ਵੀ ਹੁਣੇ ਮੈਂ ਘੰਟਾ ਕੁ ਪਹਿਲਾਂ ਜਦੋਂ ਤੁਸੀਂ ਆਏ ਜੇ ਫੋਨ ਕਰਕੇ ਹਟਿਆ ਸੀ। ਪਿੱਛੇ ਨਾਲੀ ਦੇ ਵਿੱਚ ਘੱਗਰ 'ਚ ਪਾਣੀ ਫੁੱਲ ਓਨਾ ਹੀ। ਇੱਥੋਂ ਜਿਹੜਾ ਕੋਈ 1 ਫੁੱਟ ਘਟਿਆ ਜਾਂ ਅੱਧਾ ਫੁੱਟ ਘਟਿਆ, ਉਹ ਪਾਣੀ ਜਿਹੜਾ ਘਟਿਆ ਅੱਗੇ ਬੰਨ੍ਹ ਟੁੱਟਣ ਕਰਕੇ ਘਟਿਆ। ਬਾਕੀ ਘੱਗਰ ਦੇ ਵਿੱਚ ਅਜੇ ਪਾਣੀ ਓਨਾ ਹੀ ਹੈ, ਜਿੰਨਾ ਜਿਵੇਂ ਦਾ ਜਿਵੇਂ ਤਿਵੇਂ ਦਾ ਤਿਵੇਂ ਪਾਣੀ ਓਨਾ ਹੀ।